ਆਓ। ਤੇ ਅਗਲੀ ਗੱਲ, ਜਦੋਂ ਪਿੰਡਾਂ ਦੇ ਵਿੱਚ ਗਏ ਆ, ਸੁਣ ਲਿਓ, ਇੱਥੇ ਬੈਠੇ ਹੋਵੋਗੇ ਸਾਰੇ ਪਿੰਡਾਂ ਵਾਲੇ, ਗ੍ਰੰਥੀ ਸਿੰਘ ਵੀ ਬੈਠੇ ਨੇ। ਸਿਰਫ ਇੱਕ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਹਾਜ਼ਰ ਮਿਲਿਆ, ਉਹ ਪਿੰਡ ਆ ਬਦਨਪੁਰ। ਬਾਕੀ ਕਿਸੇ ਪਿੰਡ ਦੇ ਵਿੱਚ ਕੋਈ ਬੰਦਾ ਹਾਜ਼ਰ ਨਹੀਂ ਮਿਲਿਆ। ਭਾਵੇਂ ਕਾਨੂੰਨ ਮੌਤ ਦੇ ਬਣਾ ਲਓ, ਭਾਵੇਂ ਕਾਨੂੰਨ ਉਮਰ ਕੈਦ ਦੇ ਬਣਾ ਲਓ, ਗੁਰੂ ਸਾਹਿਬ ਦੀ ਪਹਿਰੇਦਾਰੀ ਨਹੀਂ ਕਰੋਗੇ ਤੇ ਬੇਅਦਬੀਆਂ ਨਹੀਂ ਰੁਕਣਗੀਆਂ। ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਜੰਦਰੇ ਲਾ ਕੇ ਗ੍ਰੰਥੀ ਸਿੰਘ ਸੁੱਤੇ ਹੁੰਦੇ ਆ, ਪਿੰਡ ਦਾ ਕੋਈ ਬੰਦਾ ਨਹੀਂ। ਵਾਜਾਂ ਮਾਰ ਮਾਰ ਕੇ ਲੋਕਾਂ ਨੂੰ ਘਰੋਂ ਕੱਢ ਕੇ ਫੇਰ ਸਪੀਚ ਦੇ ਕੇ ਆਇਆ। ਇਸ ਗੱਲ ਦੇ ਅਸੀਂ ਸਬੂਤ ਆ, ਦਸ ਬੰਦੇ ਗਏ ਸੀ ਅਸੀਂ। ਜਦ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਜੀ, ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਆਪਣੇ ਕੋਲੇ ਹੁਕਮਨਾਮਾ ਪਿਆ ਆ, ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਜਿਹੜੇ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੀ ਪਹਿਰੇਦਾਰੀ ਨਹੀਂ ਕਰ ਸਕਦੇ, ਉਹ ਗੁਰੂ ਗ੍ਰੰਥ ਸਾਹਿਬ ਤਖਤ ਸਾਹਿਬ ਤੇ ਲੈ ਕੇ ਆ ਜਾਣ। ਜੇ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਚੋਬਦਾਰੀ ਨਹੀਂ ਕਰ ਸਕਦੇ, ਇਹਦਾ ਮਤਲਬ ਸੌ ਪਰਸੈਂਟ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਨਹੀਂ ਮੰਨਦੇ। ਅਸੀਂ ਮੰਨਦੇ ਹਾਂ ਸ਼ਬਦ ਗੁਰੂ ਆ, ਪਾਠ ਕੀਤਾ, ਸੁਖਾਸਨ ਕੀਤਾ, ਬਾਹਰੋਂ ਤਾਲਾ ਮਾਰਿਆ। ਅੱਜ ਤੱਕ ਦੱਸੋ ਆਪਣੇ ਪਿਓ ਨੂੰ ਅੰਦਰ ਬੰਦ ਕਰਕੇ ਕਿੰਨੇ ਲੋਕਾਂ ਨੇ ਤਾਲਾ ਮਾਰਿਆ? ਜੇ ਉਹ ਮੈਂਟਲੀ ਅਪਸੈਟ ਹੋ ਜੇ ਤਾਂ ਤਾਲਾ ਮਾਰਦੇ ਹੋ, ਨਹੀਂ ਤਾਲਾ ਨਹੀਂ ਮਾਰਦੇ। ਤੇ ਸਾਰੇ ਸਾਡੇ ਇਲਾਕੇ ਦੇ ਗੁਰੂ ਘਰਾਂ ਦੇ ਵਿੱਚ ਵੱਡੇ ਜੰਦਰੇ ਵੱਜੇ ਆ, ਇਹ ਮੈਂ ਸਾਰੇ ਵੇਖ ਕੇ ਆਇਆ। ਪਹਿਰੇਦਾਰੀ ਕਰੋਗੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੁਕੇਗੀ। ਕਾਨੂੰਨ ਤਾਂ ਕੰਮ ਕਰੂਗਾ ਜੇ ਅਸੀਂ ਉਹਨਾਂ ਨੂੰ ਉੱਥੇ ਫੜਾਂਗੇ ਜਾਂ ਝਟਕਾਵਾਂਗੇ। ਇਦੋਂ ਥੱਲੇ ਕਾਨੂੰਨ ਕੀ ਕੰਮ ਕਰ ਲੂਗਾ? ਸੋ ਮੈਂ ਸਮਾਂ ਜ਼ਿਆਦਾ ਲੈ ਗਿਆ। ਮੇਰੀ ਫੇਰ ਬੇਨਤੀ ਆ, ਬਸ ਸਾਰੇ ਹੀ ਆਉਣਗੇ। ਜਿਹੜੇ ਆ ਗਏ ਆ ਉਹਨਾਂ ਦਾ ਬਹੁਤ ਧੰਨਵਾਦ, ਜਿਹੜੇ ਨਹੀਂ ਆਏ ਉਹਨਾਂ ਦਾ ਧੰਨਵਾਦ। ਕੱਲ੍ਹ ਨੂੰ ਉਹ ਵੀ ਆਉਣਗੇ, ਜ਼ਰੂਰ ਆਉਣਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਆ। ਵਾਅਦਾ ਮੈਂ ਤਾਂ ਕਰਨਾ ਕਿ ਮੈਨੂੰ ਆਪਣੀ ਕੌਮ ਤੇ ਮਾਣ ਆ। ਕੌਮ ਨੇ ਕਦੀ ਧੋਖਾ ਨਹੀਂ ਦਿੱਤਾ, ਕੌਮ ਨੇ ਕਦੀ ਸਾਨੂੰ ਵਿਸਾਰਿਆ ਨਹੀਂ। ਫਿਰ ਅਸੀਂ ਕੌਮ ਨੂੰ ਤਾਨੇ ਕਿਉਂ ਮਾਰੇ? ਤਾਨੇ ਸਾਨੂੰ ਮਾਰੋ ਜਿਹੜੇ ਅਸੀਂ ਸਿਖਰ ਤੇ ਲਿਜਾ ਕੇ ਵੇਚ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਧੰਨਵਾਦ Baba bakhshish singh ਜੀ ਦਾ। ਭਾਈ ਸੁਖਵਿੰਦਰ ਸਿੰਘ ਜੀ ਰਾਮਪੁਰ ਭਰਤਾ ਤੋਂ ਸਰਪੰਚ ਨੇ, ਉਹਨਾਂ ਨੇ ਐਲਾਨ ਕੀਤਾ, ਵਾਅਦਾ ਕੀਤਾ ਵੀ ਜਿੱਥੇ ਵੀ ਹੁਣ ਇਕੱਠ ਕਰਾਂਗੇ ਆਪਾਂ ਹੁਣ ਅਗਲਾ ਬਾਦਸ਼ਾਹਪੁਰ ਤੋਂ ਪੰਜ ਸੌ ਬੰਦੇ ਦਾ ਜਥਾ ਲੈ ਕੇ ਮੋਟਰਸਾਈਕਲਾਂ ਤੇ ਕਾਫਲਾ ਲੈ ਕੇ ਉਹ ਇੱਥੇ ਹਾਜ਼ਰ ਹੋਣਗੇ ਬਾਦਸ਼ਾਹਪੁਰ ਤੋਂ। ਸਤਿ ਸ੍ਰੀ ਅਕਾਲ।
ਇੱਕ ਬੇਨਤੀ ਹੋਰ ਹੈ ਕਿ ਆ ਜਲ ਦੀ ਸੇਵਾ ਆ ਤੇ ਚਾਹ ਦੀ ਸੇਵਾ ਆ। ਇੱਥੇ ਕੋਈ ਵੀ ਸਿੰਘ ਦੇਸ਼ਾਂ ਚੋਂ, ਵਿਦੇਸ਼ਾਂ ਚੋਂ, ਇੱਥੋਂ ਕੋਈ ਇੱਕ ਰੁਪਈਆ ਵੀ ਕਿਸੇ ਨੂੰ ਭੇਟ ਨਾ ਕਰੇ। ਜੇ ਕਿਸੇ ਦਾ ਮਨ ਹੈ ਤੇ ਇਸ ਗੋਲਕ ਚ ਪਾਵੇ। ਮੋਰਚੇ ਨੂੰ ਮੈਂ ਕਹਿਣਾ, ਪ੍ਰਬੰਧਕ ਕਹਿਣ ਨਾ ਕਹਿਣ, ਮੋਰਚੇ ਨੂੰ ਮਾਇਆ ਦੀ ਲੋੜ ਪੈਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।